ਕੋਈ ਤਿਥੀ ਆਊਗਾ, ਕੋਈ ਵਧੀਆ ਰਿਸ਼ਤੇਦਾਰ ਆਊਗਾ, ਉਹਨੂੰ ਕੱਢ ਕੇ ਉਹਦੇ ਵਿੱਚ ਫਿਰ ਇਹਦੇ ਵਿੱਚ ਭੋਜਨ ਪਰੋਸਾਂਗੇ। ਗੱਜ ਕੇ ਆਖੋ ਸਤਨਾਮ। ਹੁਣ ਰੱਬ ਦੇ ਪਿਆਰਿਓ, ਇੱਕ ਲੋਹਾ ਜਿਹੜਾ ਰੁਲਦਾ ਫਿਰਦਾ ਸੀਗਾ, ਉਹਦੀ ਕੀਮਤ ਉਦੋਂ ਪੈ ਗਈ ਜਦੋਂ ਉਹ ਲੋਹਾਰ ਦੀਆਂ ਨਜ਼ਰਾਂ ਵਿੱਚ ਆ ਗਿਆ। ਇੱਕ ਬਰਤਨ ਜਿਹੜਾ ਦੁਕਾਨਾਂ ਦੇ ਵਿੱਚ ਪਿਆ ਸੀ, ਉਹਦੀ ਕੀਮਤ ਉਦੋਂ ਪੈ ਗਈ ਜਦੋਂ ਇੱਕ ਉਹ ਮਾਂ ਦੀਆਂ ਨਜ਼ਰਾਂ ਦੇ ਵਿੱਚ ਆ ਗਿਆ। ਜੇ ਮਾਂ ਦੀਆਂ ਨਜ਼ਰਾਂ ਵਿੱਚ ਪਾਵਰ ਹੈ, ਘਰ ਦਾ ਕੋਈ ਵੀ ਬੰਦਾ ਉਹ ਭਾਂਡੇ ਨੂੰ ਹੱਥ ਹੀ ਨਹੀਂ ਲਾ ਸਕਦਾ ਓਨਾ ਚਿਰ ਜਿੰਨਾ ਚਿਰ ਮਾਤਾ ਦਾ ਹੁਕਮ ਨਹੀਂ। ਜੇ ਸਾਧ ਸੰਗਤ ਜੀ ਇੱਕ ਲੋਹਾਰ ਦੀਆਂ ਨਜ਼ਰਾਂ ਵਿੱਚ ਪਾਵਰ ਹੈ, ਉਹ ਇੱਕ ਲੋਹੇ ਦੇ ਟੁਕੜੇ ਨੂੰ ਨਟ ਬਣਾ ਕੇ ਪੇਸ਼ ਕਰ ਦਿੰਦਾ ਹੈ ਤੇ ਉਹਦੀ ਕੀਮਤ ਲੈਂਦਾ, ਫਿਰ ਮੂੰਹੋਂ ਮੰਗੀ। ਫਿਰ ਗੁਰੂ ਨਾਨਕ ਦੇ ਕੋਲੇ ਬੈਠੇ ਹੋ, ਜੇ ਕਿਤੇ ਗੁਰੂ ਨਾਨਕ ਦੀ ਨਜ਼ਰ ਵਿੱਚ ਆ ਗਏ ਨਾ ਆਪਾਂ, ਫਿਰ ਸਾਧ ਸੰਗਤ ਜੀ ਆਪਣੀ ਕੀਮਤ ਨਹੀਂ ਪਊਗੀ। ਆਪਣੀ ਕੀਮਤ ਉਦੋਂ ਪਊਗੀ ਜਦੋਂ ਤੁਸੀਂ ਗੁਰੂ ਨਾਨਕ ਦੀ ਨਜ਼ਰ ਵਿੱਚ ਆ ਗਏ। ਪਰ ਸਾਡੀ ਆਦਤ ਕੀ ਹੈ? ਇੱਕ ਵਾਰੀ ਗੁਰੂ ਨਾਨਕ ਨੂੰ ਘਰੇ ਲੈ ਗਏ, ਇੱਕ ਵਾਰੀ ਮੱਥਾ ਟੇਕ ਲਿਆ, ਬਸ ਫੇਰ ਨਹੀਂ। ਮਹਾਰਾਜ ਕਹਿੰਦੇ ਨਹੀਂ ਓਏ ਰੱਬ ਦੇ ਪਿਆਰਿਆ, ਜਿੰਨੇ ਵਾਰੀ ਗੁਰੂ ਨਾਨਕ ਦੇ ਕੋਲੇ ਆਉਣਾ ਹੈ, ਡੰਡੌਤ ਵੰਦਨ ਅਨਕ ਵਾਰ ਸਰਬ ਕਲਾ ਸਮਰੱਥ, ਜਿੰਨੇ ਵੀ ਵਾਰੀ ਆਉਣਾ ਹੈ, ਡੰਡੇ ਦੀ ਤਰ੍ਹਾਂ ਲੰਮਾ ਪੈ ਕੇ ਗੁਰੂ ਨਾਨਕ ਨੂੰ ਨਤਮਸਤਕ ਹੋਣਾ ਭਾਈ। ਡੰਡੌਤ ਤੋਂ ਭਾਵ ਹੈ ਸਰੀਰ ਦੇ ਅੱਠ ਅੰਗ, ਦੋਵੇਂ ਹੱਥ, ਨੱਕ ਤੇ ਮੱਥਾ, ਦੋਵੇਂ ਗੋਡੇ, ਦੋਵੇਂ ਪੈਰ ਗੁਰੂ ਨਾਨਕ ਦੇ ਚਰਨਾਂ ਵਿੱਚ।